ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਮਹਾਰਾਣੀ ਜਿੰਦਾਂ ਦੀ ਜੀਵਨ ਗਾਥਾ ਪੁਸਤਕ ਦੀ ਲੜੀ ਨੂੰ ਜਾਰੀ ਰੱਖਦੇ ਹੋਏ ਅੱਜ ਪੇਸ਼ ਕਰਨ ਲੱਗੇ ਹਾਂ ਅੱਗੇ ਦਾ ਭਾਗ। ਅੱਗੇ ਦਾ ਭਾਗ ਜੋ ਹੈ, ਉਸ ਦਾ ਅੱਜ ਨਾਂ ਹੈ ਮਾਂ ਪੁੱਤ ਦਾ ਵਿਛੋੜਾ। ਆਪਾਂ ਇਸ ਟੌਪਿਕ ਨੂੰ ਪੜ੍ਹਾਂਗੇ ਅੱਜ, ਤਾਂ ਸ਼ੁਰੂ ਕਰਦੇ ਹਾਂ ਜੀ। ਦਲੀਪ ਸਿੰਘ ਜਿੰਦਾਂ ਦੇ ਕਲੇਜੇ ਦਾ ਟੁਕੜਾ ਸੀ। ਉਹ ਉਸ ਨੂੰ ਵੇਖ-ਵੇਖ ਕੇ ਹੀ ਜੀ ਰਹੀ ਸੀ। ਉਹ ਅਭੋਲ ਬਾਲ ਨਾ ਤਾਂ ਸਿਆਸੀ ਚਾਲਾਂ ਨੂੰ ਸਮਝਦਾ ਸੀ, ਨਾ ਅੰਗਰੇਜ਼ਾਂ ਦੇ ਇਰਾਦਿਆਂ ਨੂੰ, ਨਾ ਸਿੱਖ ਕੌਮ ਦੀ ਮੌਜੂਦਾ ਹਾਲਤ ਨੂੰ, ਨਾ ਆਪਣੀ ਮਾਂ ਦੇ ਦਿਲ ਵਿੱਚ ਅੰਗਰੇਜ਼ਾਂ ਖ਼ਿਲਾਫ਼ ਲਟ-ਲਟ ਬਲ ਰਹੀ ਅੱਗ ਨੂੰ ਤੇ ਨਾ ਹੀ ਪੰਜਾਬ ਨੂੰ ਮੁੜ ਤੋਂ ਪੈਰਾਂ 'ਤੇ ਖੜ੍ਹੇ ਹੋਣ ਜੋਗਾ ਕਰਨ ਦੇ ਜਿੰਦਾਂ ਦੇ ਸੁਪਨੇ ਨੂੰ। ਉਹ ਤਾਂ ਅਭੋਲ ਬਾਲ ਸੀ, ਜਿਸ ਨੂੰ ਖਾਣ-ਪੀਣ ਤੇ ਖੇਡਣ ਦਾ ਹੀ ਪਤਾ ਸੀ। ਹਾਂ, ਬਾਜ਼ ਉਸ ਨੂੰ ਚੰਗੇ ਲੱਗਦੇ ਸਨ। ਮਾਂ ਦੀ ਗੋਦ ਚੰਗੀ ਲੱਗਦੀ ਸੀ। ਮਾਂ ਦਾ ਚਿਹਰਾ ਚੰਗਾ ਲੱਗਦਾ ਸੀ। ਮਾਂ ਹੱਸਦੀ ਸੀ ਤਾਂ ਉਹ ਹੱਸਦਾ ਸੀ। ਮਾਂ ਰੋਂਦੀ ਸੀ ਤਾਂ ਉਹ ਰੋਂਦਾ ਸੀ। ਮਾਂ ਉਦਾਸ ਹੁੰਦੀ ਸੀ ਤਾਂ ਉਹ ਵੀ ਉਦਾਸ ਹੋ ਜਾਂਦਾ ਸੀ। ਜਿੰਦਾਂ ਤਾਂ ਦਲੀਪ ਸਿੰਘ ਦੀ ਮਾਂ ਸੀ ਤੇ ਸਮੁੱਚੇ ਪੰਜਾਬ ਦੀ ਵੀ ਮਾਂ ਸੀ। ਸਾਰਾ ਰਾਜ ਉਸ ਨੂੰ ਰਾਜ ਮਾਤਾ ਇਸੇ ਲਈ ਤਾਂ ਆਖਦਾ ਸੀ। ਉਸ ਨੂੰ ਆਪਣੇ ਮਾਂ ਦਾ ਅਤੇ ਰਾਜ ਮਾਤਾ ਹੋਣ ਦੇ ਫਰਜ਼ਾਂ ਦਾ ਅਹਿਸਾਸ ਵੀ ਸੀ ਤੇ ਆਪਣੀ ਢਿੱਡੋਂ ਜੰਮੀ ਤੇ ਮਹਾਰਾਜ ਦੁਆਰਾ ਹਵਾਲੇ ਕੀਤੀ ਪਰਜਾ ਰੂਪੀ ਔਲਾਦ ਦੀ ਚਿੰਤਾ ਵੀ ਸੀ। ਜਦੋਂ ਦਾ ਉਸ ਨੂੰ ਇਹ ਅਹਿਸਾਸ ਹੋਇਆ ਕਿ ਅੰਗਰੇਜ਼ ਕਿਸੇ ਨਾ ਕਿਸੇ ਹੀਲੇ ਉਸ ਨੂੰ ਉਸ ਦੀਆਂ ਇਹਨਾਂ ਦੋਵਾਂ ਤਰ੍ਹਾਂ ਦੀਆਂ ਔਲਾਦਾਂ ਤੋਂ ਵੱਖ ਕਰਨਾ ਚਾਹੁੰਦੇ ਹਨ, ਉਹ ਬੜੀ ਉਦਾਸ ਸੀ। ਉਸ ਦੀ ਨੀਂਦ ਉੱਡ ਗਈ ਸੀ। ਚੈਨ ਖ਼ਤਮ ਹੋ ਗਿਆ ਸੀ। ਅੰਗਰੇਜ਼ਾਂ ਨੂੰ ਪਤਾ ਸੀ ਕਿ ਇਸ ਘੜੀ ਜੇ ਕੋਈ ਸ਼ਖ਼ਸ ਪੰਜਾਬ ਨੂੰ ਸੰਭਾਲ ਸਕਦਾ ਹੈ ਤੇ ਉਹਨਾਂ ਨੂੰ ਲਲਕਾਰਨ ਦੀ ਹਿੰਮਤ ਕਰ ਸਕਦਾ ਹੈ, ਤਾਂ ਉਹ ਸਿਰਫ਼ ਮਹਾਰਾਣੀ ਜਿੰਦਾਂ ਹੀ ਹੈ। ਜਦੋਂ ਤੋਂ ਰੈਜ਼ੀਡੈਂਟ ਹੈਨਰੀ ਲਾਰੈਂਸ ਨੂੰ ਸੂਹ ਮਿਲੀ ਸੀ ਕਿ ਮਹਾਰਾਣੀ ਹਰ ਰੋਜ਼ ਸਿੱਖ ਸਰਦਾਰਾਂ ਨਾਲ ਮੁਲਾਕਾਤਾਂ ਕਰਦੀ ਹੈ, ਇੱਥੋਂ ਤੱਕ ਕਿ ਵਜ਼ੀਰ ਲਾਲ ਸਿੰਘ ਵੀ ਪਸ਼ਚਾਤਾਪ ਕਰਨ ਲਈ ਰਾਣੀ ਦੇ ਹੱਕ ਵਿੱਚ ਹੋ ਗਿਆ ਹੈ ਅਤੇ ਆਪਣੇ ਗੁਨਾਹਾਂ ਨੂੰ ਧੋਣਾ ਚਾਹੁੰਦਾ ਹੈ, ਤਾਂ ਲਾਰੈਂਸ ਦੇ ਸੱਤੀ ਕੱਪੜੀ ਅੱਗ ਲੱਗ ਗਈ। ਉਸ ਨੂੰ ਇਸ ਸਾਰੇ ਕੁਝ 'ਚੋਂ ਗਹਿਰੀਆਂ ਸਾਜ਼ਿਸ਼ਾਂ ਦੀ ਬੂ ਆਉਣ ਲੱਗੀ। ਲਾਹੌਰ ਸੰਧੀ ਨੇ ਪੰਜਾਬੀਆਂ ਨੂੰ ਜੋ ਜ਼ਖ਼ਮ ਦਿੱਤੇ ਸਨ, ਭਰੋਵਾਲ ਦੀ ਸੰਧੀ ਨੇ ਉਹਨਾਂ ਜ਼ਖ਼ਮਾਂ ਨੂੰ ਹੋਰ ਵੀ ਗਹਿਰਾ ਕਰ ਦਿੱਤਾ। ਪੰਜਾਬੀਆਂ ਉੱਤੇ ਹੋਰ ਪਾਬੰਦੀਆਂ ਲਾ ਦਿੱਤੀਆਂ ਗਈਆਂ। ਜਾਗੀਰਦਾਰਾਂ ਦੀਆਂ ਜਾਗੀਰਾਂ ਦੀ ਮਿਆਦ ਉਹਨਾਂ ਦੀ ਮੌਤ ਤੱਕ ਅਨਿਸ਼ਚਿਤ ਕਰ ਦਿੱਤੀ ਗਈ। ਉਹਨਾਂ ਦੇ ਵਾਰਸ ਹੱਕਦਾਰ ਨਹੀਂ ਹੋਣਗੇ। ਅਜਿਹੇ ਲੋਕ ਗੁੱਸੇ 'ਚ ਕਿਉਂ ਨਹੀਂ ਆਉਣਗੇ? ਅੰਗਰੇਜ਼ੀ ਫ਼ੌਜ ਦੀ ਗਿਣਤੀ ਵਧਾ ਦਿੱਤੀ ਗਈ ਅਤੇ ਇੱਕ ਸਾਲ ਲਈ ਆਈ ਫ਼ੌਜ ਦਲੀਪ ਸਿੰਘ ਦੇ ਬਾਲਗ ਹੋਣ ਤੱਕ ਪੱਕੀ ਕਰ ਦਿੱਤੀ ਗਈ। ਦੇਸੀ ਫ਼ੌਜ ਦੀ ਗਿਣਤੀ ਘਟਾਉਣ ਲਈ ਫ਼ੌਜੀਆਂ ਨੂੰ ਘਰੋਂ-ਘਰੀਂ ਭੇਜ ਦਿੱਤਾ ਗਿਆ।
ਉਹ ਬੇਰੁਜ਼ਗਾਰ ਫ਼ੌਜੀ ਅੰਗਰੇਜ਼ਾਂ ਖ਼ਿਲਾਫ਼ ਬਗ਼ਾਵਤ ਕਰਨ ਬਾਰੇ ਕਿਉਂ ਨਹੀਂ ਸੋਚਣਗੇ? ਜਾਗੀਰਦਾਰਾਂ ਨੂੰ ਫ਼ੌਜਹੀਣ ਕਰਨ ਦੀ ਸਕੀਮ ਉਹਨਾਂ ਦਾ ਸਿੱਧਾ-ਸਿੱਧਾ ਨਿਰਾਦਰ ਸੀ। ਜਾਗੀਰਦਾਰ ਵੀ ਭੜਕ ਗਏ। ਇਹਨਾਂ ਅੰਗਰੇਜ਼ਾਂ ਖ਼ਿਲਾਫ਼ ਸੁਲਗਦੇ ਜਜ਼ਬਾਤਾਂ ਵਾਲੇ ਲੋਕਾਂ ਨੂੰ ਇੱਕ ਦਲੇਰ ਅਤੇ ਸੂਝਵਾਨ ਆਗੂ ਦੀ ਲੋੜ ਸੀ, ਜੋ ਨਿਰਸੰਦੇਹ ਜਿੰਦਾ ਹੀ ਸੀ। ਇਹ ਸਾਰੇ ਲੋਕ ਜਿੰਦਾ ਦੇ ਪੱਖ 'ਚ ਹੋ ਗਏ। ਅੰਗਰੇਜ਼ੀ ਸੱਤਾ ਨੂੰ ਬਹੁਤ ਵੱਡਾ ਖ਼ਤਰਾ ਨਜ਼ਰ ਆ ਰਿਹਾ ਸੀ। ਉਹ ਜਿੰਦਾ ਨੂੰ ਇਹਨਾਂ ਲੋਕਾਂ ਨਾਲੋਂ ਵੱਖ ਕਰਨਾ ਚਾਹੁੰਦੇ ਸਨ। ਭਰੋਵਾਲ ਦੀ ਸੰਧੀ ਵੇਲੇ ਹੀ ਉਹਨਾਂ ਨੇ ਨਿਸ਼ਚਾ ਕਰ ਲਿਆ ਸੀ ਕਿ ਜਿੰਦਾ ਨੂੰ ਰਾਜ ਪ੍ਰਬੰਧ ਦੇ ਕਾਰਜਾਂ ਤੋਂ ਦੂਰ ਰੱਖਣਾ ਹੈ। ਇਸ ਲਈ ਉਸ ਨੂੰ ਭਰੋਵਾਲ ਦੀ ਸੰਧੀ ਸਮੇਂ ਹਾਜ਼ਰ ਹੋਣ ਦੀ ਆਗਿਆ ਨਹੀਂ ਦਿੱਤੀ ਗਈ ਸੀ। ਹੁਣ ਅੰਗਰੇਜ਼ ਕੋਈ ਨਾ ਕੋਈ ਬਹਾਨਾ ਲੱਭ ਰਹੇ ਸਨ, ਜਿਸ ਦੇ ਸਹਾਰੇ ਰਾਣੀ ਨੂੰ ਮਹਾਰਾਜਾ ਦਲੀਪ ਸਿੰਘ ਤੋਂ ਵੀ ਵੱਖ ਕਰ ਦਿੱਤਾ ਜਾਵੇ। ਸਬੱਬ ਨਾਲ ਉਹਨਾਂ ਨੂੰ ਅਜਿਹਾ ਇੱਕ ਬਹਾਨਾ ਮਿਲ ਗਿਆ। ਮਿਸਰ ਤੇਜ ਸਿੰਘ ਨੂੰ ਰਾਜਾ ਦਾ ਖ਼ਿਤਾਬ ਦੇਣ ਲਈ ਲਾਰੈਂਸ ਨੇ ਇੱਕ ਸਪੈਸ਼ਲ ਦਰਬਾਰ ਲਗਾਇਆ। ਰਵਾਇਤ ਅਨੁਸਾਰ ਮਹਾਰਾਜਾ ਦਲੀਪ ਸਿੰਘ ਨੇ ਤੇਜ ਸਿੰਘ ਦੇ ਮੱਥੇ 'ਤੇ ਤਿਲਕ ਲਗਾਉਣਾ ਸੀ, ਫਿਰ ਉਸ ਨੂੰ ਰਾਜਾ ਐਲਾਨਿਆ ਜਾਣਾ ਸੀ। ਰਾਣੀ ਨਹੀਂ ਸੀ ਚਾਹੁੰਦੀ ਕਿ ਉਸ ਦੇ ਪੁੱਤਰ ਦੇ ਪਵਿੱਤਰ ਹੱਥ ਉਸ ਨਮਕ-ਹਰਾਮ ਦੇ ਮੱਥੇ 'ਤੇ ਤਿਲਕ ਕਰਨ। ਉਸ ਨੇ ਮਹਾਰਾਜਾ ਦਲੀਪ ਸਿੰਘ ਨੂੰ ਦਰਬਾਰ ਵਿੱਚ ਇੱਕ ਘੰਟਾ ਲੇਟ ਭੇਜਿਆ। ਪਰ ਲਾਰੈਂਸ ਹਾਲੇ ਵੀ ਮਹਾਰਾਜੇ ਦੀ ਉਡੀਕ ਕਰ ਰਿਹਾ ਸੀ। ਉਂਜ ਅੰਦਰੋਂ ਉਹ ਮਹਾਰਾਣੀ ਦੀ ਚਾਲ ਸਮਝ ਗਿਆ ਸੀ। ਜਦੋਂ ਮਹਾਰਾਜਾ ਦਲੀਪ ਸਿੰਘ ਨੂੰ ਕਿਹਾ ਗਿਆ ਕਿ ਉਹ ਤੇਜ ਸਿੰਘ ਦੇ ਮੱਥੇ 'ਤੇ ਤਿਲਕ ਕਰੇ, ਤਾਂ ਦਲੀਪ ਸਿੰਘ ਨੇ ਹੱਥ ਪਿੱਛੇ ਕਰ ਲਏ ਅਤੇ ਅਜਿਹਾ ਕਰਨੋਂ ਸਾਫ਼ ਇਨਕਾਰ ਕਰ ਦਿੱਤਾ। ਲਾਰੈਂਸ ਨੇ ਇਸ ਨੂੰ ਬਹੁਤ ਵੱਡਾ ਅਪਮਾਨ ਸਮਝਿਆ ਅਤੇ ਇਸ ਹਰਕਤ ਨੂੰ ਵੀ ਰਾਣੀ ਦੁਆਰਾ ਰਚੀ ਸਾਜ਼ਿਸ਼ ਕਰਾਰ ਦਿੱਤਾ। ਭਾਵੇਂ ਤਿਲਕ ਦੀ ਰਸਮ ਤਾਂ ਇੱਕ ਰਾਜ ਗ੍ਰੰਥੀ ਤੋਂ ਕਰਵਾ ਲਈ ਗਈ, ਪਰ ਲਾਰੈਂਸ ਨੂੰ ਸਬੂਤ ਮਿਲ ਗਿਆ ਕਿ ਰਾਣੀ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ਾਂ ਦੇ ਖ਼ਿਲਾਫ਼ ਕਰ ਰਹੀ ਹੈ ਤੇ ਉਸ ਦੇ ਅੰਦਰ ਅੰਗਰੇਜ਼ਾਂ ਖ਼ਿਲਾਫ਼ ਨਫ਼ਰਤ ਨੂੰ ਹੋਰ ਤੇਜ਼ ਕਰ ਰਹੀ ਹੈ। ਸ਼ਾਮ ਸਮੇਂ ਤੇਜ ਸਿੰਘ ਨੂੰ ਖ਼ਿਤਾਬ ਮਿਲਣ ਦੀ ਖੁਸ਼ੀ ਵਿੱਚ ਆਤਿਸ਼ਬਾਜ਼ੀ ਹੋਈ। ਜਿੰਦਾ ਨੇ ਦਲੀਪ ਸਿੰਘ ਨੂੰ ਉੱਥੇ ਵੀ ਨਾ ਜਾਣ ਦਿੱਤਾ। ਹੁਣ ਲਾਰੈਂਸ ਕੋਲ ਦੋ ਪੁਖ਼ਤਾ ਸਬੂਤ ਸਨ, ਜਿਨ੍ਹਾਂ ਦੇ ਆਧਾਰ 'ਤੇ ਰਾਣੀ ਨੂੰ ਦਲੀਪ ਸਿੰਘ ਨਾਲੋਂ ਵੱਖ ਕੀਤਾ ਜਾ ਸਕਦਾ ਸੀ। ਉਸ ਨੇ ਗਵਰਨਰ ਜਨਰਲ ਨੂੰ ਸਾਰੀ ਸੂਚਨਾ ਭੇਜ ਦਿੱਤੀ ਅਤੇ ਜਿੰਦਾ ਵਿਰੁੱਧ ਕਾਰਵਾਈ ਕਰਨ ਦੀ ਆਗਿਆ ਮੰਗੀ। ਗਵਰਨਰ ਜਨਰਲ ਵੀ ਇਹੋ ਚਾਹੁੰਦਾ ਸੀ। ਉਸ ਨੇ ਫੌਰੀ ਨਜ਼ਰਬੰਦੀ ਦੇ ਹੁਕਮ ਭੇਜ ਦਿੱਤੇ ਅਤੇ ਰਾਣੀ ਜਿੰਦਾ ਨੂੰ 19 ਅਗਸਤ 1847 ਵਾਲੇ ਦਿਨ ਸ਼ੇਖੂਪੁਰੇ ਦੇ ਕਿਲ੍ਹੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਬਾਲਕ ਦਲੀਪ ਸਿੰਘ ਉਸ ਦਿਨ ਲਾਹੌਰ 'ਚ ਨਹੀਂ ਸੀ, ਕਿਉਂਕਿ ਲਾਰੈਂਸ ਉਸ ਨੂੰ ਇੱਕ ਦਿਨ ਪਹਿਲਾਂ ਹੀ ਸ਼ਿਕਾਰ ਖੇਡਣ ਦੇ ਬਹਾਨੇ ਲਾਹੌਰੋਂ ਬਾਹਰ ਲੈ ਗਿਆ ਸੀ ਤੇ ਰਾਤ ਭਰ ਉਸ ਨੂੰ ਬਾਹਰ ਹੀ ਰੱਖਿਆ। ਜਦੋਂ ਦਲੀਪ ਸਿੰਘ ਵਾਪਸ ਪਰਤਿਆ ਤਾਂ ਰਾਣੀ ਸ਼ੇਖੂਪੁਰੇ ਲਿਜਾਈ ਜਾ ਚੁੱਕੀ ਸੀ। ਮਹਾਰਾਣੀ ਦੀ ਸ਼ੇਖੂਪੁਰੇ ਦੇ ਕਿਲ੍ਹੇ 'ਚ ਨਜ਼ਰਬੰਦੀ ਦਾ ਹੁਕਮ ਉਸ ਤੱਕ ਪਹੁੰਚਾਉਣ ਦੀ ਡਿਊਟੀ ਮਹਾਰਾਣੀ ਜਿੰਦਾਂ ਦੇ ਸਕੇ ਭਰਾ ਸਰਦਾਰ ਹੀਰਾ ਸਿੰਘ ਦੀ ਲਗਾਈ ਗਈ, ਤਾਂ ਕਿ ਜਿੰਦਾ ਦੇ ਨਾਲ-ਨਾਲ ਉਹਦੇ ਪਰਿਵਾਰ ਨੂੰ ਵੀ ਦੁਖੀ ਕੀਤਾ ਜਾ ਸਕੇ।
ਉਹ ਨਾ ਚਾਹੁੰਦਿਆਂ ਹੋਇਆਂ ਵੀ ਹੁਕਮ ਦੇ ਕਾਗਜ਼ ਫੜ ਕੇ ਆਪਣੀ ਭੈਣ ਕੋਲ ਗਿਆ। ਅੰਗਰੇਜ਼ਾਂ ਨੇ ਨਜ਼ਰਬੰਦੀ ਦੇ ਹੁਕਮ ਵਿੱਚ ਕਾਰਨ ਕੋਈ ਨਹੀਂ ਸਪੱਸ਼ਟ ਕੀਤਾ ਸੀ, ਕਿਉਂਕਿ ਕਾਰਨ ਤਾਂ ਕੋਈ ਬਣਦਾ ਹੀ ਨਹੀਂ ਸੀ। ਬੱਸ ਗੋਲ-ਮੋਲ ਦੋਸ਼ ਲਾਉਣ ਲਈ ਰਾਜਸੀ ਕਾਰਨਾਂ ਕਰਕੇ ਸ਼ਬਦ ਵਰਤੇ ਸਨ। ਹੁਕਮ ਵਿੱਚ ਕਿਹਾ ਗਿਆ ਸੀ ਕਿ ਜਿੰਦਾਂ ਦੀ ਪੈਨਸ਼ਨ 1.5 ਲੱਖ ਰੁਪਏ ਸਾਲਾਨਾ ਤੋਂ ਘਟਾ ਕੇ 48,000 ਰੁਪਏ ਸਾਲਾਨਾ, ਯਾਨੀ ਕਿ 4000 ਰੁਪਏ ਮਹੀਨਾ ਕਰ ਦਿੱਤੀ ਗਈ ਹੈ ਅਤੇ ਉਸ ਦੀ ਦੇਖਭਾਲ ਦੀ ਜ਼ਿੰਮੇਵਾਰੀ ਦਾ ਕੰਮ ਸਰਦਾਰ ਬੂੜ ਸਿੰਘ ਨੂੰ ਸੌਂਪਿਆ ਗਿਆ ਸੀ। ਰਾਣੀ ਨੇ ਆਪਣੇ ਭਰਾ ਹੀਰਾ ਸਿੰਘ ਨੂੰ ਮਨ ਮਜ਼ਬੂਤ ਕਰਨ ਲਈ ਕਿਹਾ ਤੇ ਆਖਿਆ ਕਿ ਉਹ ਅਕਾਲ ਪੁਰਖ ਦਾ ਭਾਣਾ ਸਮਝ ਕੇ ਸਭ ਕੁਝ ਬਰਦਾਸ਼ਤ ਕਰੇ। ਉੱਧਰ ਦਲੀਪ ਸਿੰਘ ਨੂੰ ਜਦੋਂ ਇਸ ਘਟਨਾ ਦਾ ਪਤਾ ਲੱਗਾ ਤਾਂ ਉਹ ਬਹੁਤ ਉਦਾਸ ਹੋ ਗਿਆ। ਉਸ ਨੇ ਪੁਰਾਣੀ ਰਿਹਾਇਸ਼ ਸੰਮਣ ਬੁਰਜ ਵਿੱਚ ਰਹਿਣ ਤੋਂ ਇਨਕਾਰ ਕਰ ਦਿੱਤਾ ਅਤੇ ਤਖ਼ਤਗਾਹ ਦੇ ਉਤਲੇ ਕਮਰਿਆਂ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਰਾਣੀ ਨੂੰ ਪਤਾ ਸੀ ਕਿ ਪੈਨਸ਼ਨ ਘਟਾਉਣ ਦੀ ਗੱਲ ਤਾਂ ਐਵੇਂ ਅੰਗਰੇਜ਼ਾਂ ਦੀ ਚਾਲ ਹੈ। ਅੱਗੇ ਕਿਹੜਾ ਉਸ ਨੂੰ 1.5 ਲੱਖ ਮਿਲ ਜਾਂਦੇ ਸਨ ਤੇ ਹੁਣ ਕਿਹੜਾ 48,000 ਮਿਲ ਜਾਣਗੇ। ਸੰਮਣ ਬੁਰਜ ਵਿੱਚ ਉਹ ਕੈਦਣ ਵਾਂਗ ਰਹਿ ਰਹੀ ਸੀ ਤੇ ਇੱਥੇ ਵੀ ਕੈਦ ਭੋਗਣੀ ਹੈ। ਸੰਮਣ ਬੁਰਜ 'ਚੋਂ ਮਹਾਰਾਣੀ ਦੁਆਰਾ ਅੰਗਰੇਜ਼ ਰੈਜ਼ੀਡੈਂਟ ਨੂੰ ਭੇਜੀ ਚਿੱਠੀ ਪੜ੍ਹਦਿਆਂ ਰੌਂਗਟੇ ਖੜ੍ਹੇ ਹੋ ਜਾਂਦੇ ਹਨ, ਜਿਸ ਵਿੱਚ ਉਸ ਨੇ ਲਿਖਿਆ ਹੈ ਕਿ ਉਹ ਆਪਣੇ ਜ਼ੇਵਰ ਵੇਚ ਕੇ ਖ਼ਰਚਾ ਪੂਰਾ ਕਰ ਰਹੀ ਹੈ। ਉਸ ਨੂੰ ਅੰਗਰੇਜ਼ ਕੋਈ ਪੈਸਾ ਨਹੀਂ ਦੇ ਰਹੇ। ਉਸ ਦੇ ਪੁੱਤਰ ਨੂੰ ਤਰ੍ਹਾਂ-ਤਰ੍ਹਾਂ ਨਾਲ ਡਰਾਇਆ ਜਾਂਦਾ ਹੈ। ਉਸ ਉੱਪਰ ਬੇਹੱਦ ਪਾਬੰਦੀਆਂ ਹਨ। ਉਸ ਨੇ ਲਾਰੈਂਸ ਨੂੰ ਇੱਥੋਂ ਤੱਕ ਕਿਹਾ ਕਿ ਕੁਝ ਨਮਕ-ਹਰਾਮ ਲੋਕਾਂ ਨਾਲ ਰਲ ਕੇ ਉਹ ਜਿੰਦਾਂ ਨੂੰ ਤੰਗ ਕਰ ਰਿਹਾ ਹੈ। ਇਸ ਲਈ ਜਿੰਦਾਂ ਨੂੰ ਪਤਾ ਸੀ ਕਿ ਸ਼ੇਖੂਪੁਰੇ ਉਸ ਉੱਪਰ ਵਧੇਰੇ ਜ਼ੁਲਮ ਹੋਣ ਵਾਲੇ ਹਨ। ਉਸ ਨੂੰ ਸਭ ਤੋਂ ਵੱਡਾ ਦੁੱਖ ਦਲੀਪ ਸਿੰਘ ਤੋਂ ਵਿਛੜਨ ਦਾ ਸੀ। ਚੰਦਰੇ ਅੰਗਰੇਜ਼ਾਂ ਨੇ ਉਸ ਦੇ ਢਿੱਡ ਦੀ ਆਂਦਰ, ਉਸ ਦੇ ਕਲੇਜੇ ਦਾ ਟੁਕੜਾ, ਉਸ ਦਾ ਪਿਆਰਾ ਦਲੀਪ ਸਿੰਘ ਉਸ ਤੋਂ ਖੋਹ ਲਿਆ। ਉਸ ਨੂੰ ਆਪਣੇ ਨਾਲੋਂ ਵਧੇਰੇ ਦਲੀਪ ਸਿੰਘ ਦੀ ਫ਼ਿਕਰ ਸੀ। ਜਿੰਦਾਂ ਨੇ ਕੁਝ ਦਿਨ ਬਾਅਦ ਇੱਕ ਸਰਕਾਰੀ ਕਰਮਚਾਰੀ ਹੱਥ ਇੱਕ ਚਿੱਠੀ ਤੇ ਕੁਝ ਮਠਿਆਈ ਦਲੀਪ ਸਿੰਘ ਕੋਲ ਭੇਜੀ। ਚਿੱਠੀ ਵਿੱਚ ਦਲੀਪ ਸਿੰਘ ਨੂੰ ਹੌਸਲਾ ਦਿੱਤਾ ਗਿਆ ਸੀ। ਮਾਂ ਦੇ ਭੇਜੇ ਸੁੱਖ-ਸੁਨੇਹੇ ਨਾਲ ਬਾਲਕ ਦਲੀਪ ਸਿੰਘ ਦੇ ਮਨ ਨੂੰ ਕਾਫ਼ੀ ਧਰਵਾਸ ਹੋਇਆ। ਉੱਧਰ ਦੂਜੇ ਦਿਨ ਵੀ ਗਵਰਨਰ ਜਨਰਲ ਹਾਰਡਿੰਗ ਨੇ ਲਾਹੌਰ ਵਿੱਚ ਮਹਾਰਾਣੀ ਦੀ ਨਜ਼ਰਬੰਦੀ ਦਾ ਜਨਤਕ ਤੌਰ 'ਤੇ ਐਲਾਨ ਕਰ ਦਿੱਤਾ ਅਤੇ ਬਾਲਕ ਦਲੀਪ ਸਿੰਘ ਨੂੰ ਇੱਕ ਪਿਤਾ ਵਾਂਗਰ ਪਿਆਰ ਅਤੇ ਦੇਖਭਾਲ ਦੇਣ ਦਾ ਇਕਰਾਰ ਕੀਤਾ। ਆਪਣੇ ਐਲਾਨ ਵਿੱਚ ਉਸ ਨੇ ਇਹ ਦਰਸਾਇਆ ਕਿ ਇਹ ਸਭ ਕੁਝ ਦਲੀਪ ਸਿੰਘ ਦੀ ਭਲਾਈ ਲਈ ਕੀਤਾ ਗਿਆ ਹੈ। ਮਹਾਰਾਣੀ ਨੂੰ ਦਲੀਪ ਸਿੰਘ ਤੋਂ ਦੂਰ ਕਰਨਾ ਜ਼ਰੂਰੀ ਹੋ ਗਿਆ ਸੀ। ਉਹ ਸਰਕਾਰ ਖ਼ਿਲਾਫ਼ ਸਾਜ਼ਿਸ਼ਾਂ ਰਚ ਰਹੀ ਸੀ, ਅੰਗਰੇਜ਼ ਸਰਕਾਰ ਦਾ ਤਖ਼ਤਾ ਉਲਟਾਉਣਾ ਚਾਹੁੰਦੀ ਸੀ ਤੇ ਦਲੀਪ ਸਿੰਘ ਦੇ ਮਨ ਵਿੱਚ ਅੰਗਰੇਜ਼ਾਂ ਪ੍ਰਤੀ ਜ਼ਹਿਰ ਭਰ ਰਹੀ ਸੀ। ਹਾਰਡਿੰਗ ਨੇ ਇੱਕ ਹੋਰ ਤਰਕ ਦਿੱਤਾ ਕਿ ਜੇਕਰ ਰਾਣੀ ਲਾਹੌਰ ਵਿੱਚ ਰਹਿੰਦੀ ਹੈ ਤਾਂ ਸਰਕਾਰ ਵਿਰੋਧੀ ਲੋਕ ਉਸ ਨੂੰ ਬੇਰੋਕ-ਟੋਕ ਮਿਲ ਸਕਦੇ ਸਨ। ਹਰ ਇੱਕ ਫ਼ਸਾਦੀ ਜੋ ਦੇ ਰਾਜ ਪ੍ਰਬੰਧ ਤੋਂ ਸੰਤੁਸ਼ਟ ਨਹੀਂ ਤੇ ਰਾਣੀ ਨੂੰ ਰਾਜ ਦਾ ਮੁਖੀ ਸਮਝਦਾ ਹੈ, ਉਸ ਨਾਲ ਰਲ ਕੇ ਕੋਈ ਸਾਜ਼ਿਸ਼ ਰਚ ਸਕਦਾ ਹੈ। ਉਸਨੇ ਆਪਣੇ ਇਸ ਐਲਾਨ ਵਿੱਚ ਜਿੰਨੀਆਂ ਵੀ ਗੱਲਾਂ ਕੀਤੀਆਂ, ਰਾਣੀ ਨੇ ਜਿੰਨੇ ਵੀ ਦੋਸ਼ ਲਾਏ, ਉਹਨਾਂ ਵਿੱਚੋਂ ਕਿਸੇ ਇੱਕ ਦਾ ਵੀ ਸਬੂਤ ਉਸਨੇ ਨਹੀਂ ਦਿੱਤਾ। ਸਬੂਤ ਜੇ ਹੁੰਦਾ ਤਾਂ ਹੀ ਦਿੰਦਾ। ਬਸ ਰਾਣੀ ਤੇ ਮਹਾਰਾਜਾ ਦਲੀਪ ਸਿੰਘ ਨੂੰ ਵੱਖ ਕਰਨ ਦੀ ਆਪਣੀ ਕੋਝੀ ਚਾਲ ਉੱਪਰ ਸ਼ਬਦਾਂ ਦਾ ਜਾਲ ਪਾ ਕੇ ਇਸ ਨੂੰ ਢੱਕ ਦਿੱਤਾ ਅਤੇ ਇਹ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਕਿ ਮਾਂ ਪੁੱਤ ਨੂੰ ਵੱਖ ਕਰਨਾ ਸਿਆਸੀ ਕਾਰਨਾਂ ਕਰਕੇ ਜ਼ਰੂਰੀ ਹੋ ਗਿਆ ਸੀ ਤੇ ਹੁਣ ਦਲੀਪ ਸਿੰਘ ਦੀ ਪਰਵਰਿਸ਼ ਰਾਣੀ ਜਿੰਦਾਂ ਨਹੀਂ, ਸਗੋਂ ਅੰਗਰੇਜ਼ ਕਰਨਗੇ। ਸ਼ੇਖੂਪੁਰ ਦੇ ਕਿਲ੍ਹੇ ਵਿੱਚ ਮਹਾਰਾਣੀ ਉੱਪਰ ਹੋਰ ਪਾਬੰਦੀਆਂ ਲਾ ਦਿੱਤੀਆਂ ਗਈਆਂ। ਉਹ ਆਪਣੀ ਮਰਜ਼ੀ ਨਾਲ ਕਿਸੇ ਨੂੰ ਮਿਲ ਨਹੀਂ ਸਕਦੀ ਸੀ। ਨੌਕਰਾਂ ਦੀ ਗਿਣਤੀ ਵੀ ਸੀਮਤ ਕਰ ਦਿੱਤੀ ਗਈ। ਸਾਰੇ ਨੌਕਰ ਬਦਲ ਦਿੱਤੇ ਗਏ ਤੇ ਨਵੇਂ ਨੌਕਰ ਅਜਿਹੇ ਰੱਖੇ ਗਏ ਜੋ ਸਿੱਖ ਰਾਜ ਅਤੇ ਮਹਾਰਾਣੀ ਦੇ ਵਿਰੋਧੀ ਸਨ। ਮਹਾਰਾਣੀ ਭਾਵੇਂ ਇੱਕ ਤਰ੍ਹਾਂ ਨਾਲ ਕੈਦਣ ਹੀ ਸੀ, ਪਰ ਫੇਰ ਵੀ ਅੰਗਰੇਜ਼ ਉਸ ਤੋਂ ਡਰ ਰਹੇ ਸਨ। ਉਹਨਾਂ ਨੇ ਰਾਣੀ ਨੂੰ ਬਦਨਾਮ ਕਰਨ ਲਈ ਅਫ਼ਵਾਹਾਂ ਫੈਲਾਈਆਂ ਕਿ ਕੁਝ ਅੰਗਰੇਜ਼ ਵਿਰੋਧੀ ਸਰਦਾਰ ਰਾਣੀ ਨੂੰ ਮਿਲਦੇ ਹਨ। ਰਾਣੀ ਨੇ ਇੱਕ ਫ਼ਕੀਰ ਗੁਲਾਬ ਸਿੰਘ ਕੋਲ ਤੇ ਇੱਕ ਦਲੀਪ ਸਿੰਘ ਕੋਲ ਭੇਜਿਆ ਹੈ। ਪੜਤਾਲ ਕਰਨ 'ਤੇ ਕੋਈ ਸਬੂਤ ਨਾ ਮਿਲਿਆ। ਫਿਰ ਇਹ ਅਫ਼ਵਾਹ ਫੈਲਾਈ ਗਈ ਕਿ ਰਾਣੀ ਨੌਕਰਾਂ ਨੂੰ ਭਾਰੀ ਬਖ਼ਸ਼ੀਸ਼ ਦੇ ਕੇ ਰਾਜਨੀਤਿਕ ਸੂਹਾਂ ਲੈਂਦੀ ਹੈ। ਉਸ 'ਤੇ ਪਾਬੰਦੀ ਲਗਾ ਦਿੱਤੀ ਗਈ ਕਿ ਉਹ ਕਿਸੇ ਨੌਕਰ ਨੂੰ ਕੋਈ ਇਨਾਮ ਜਾਂ ਬਖ਼ਸ਼ੀਸ਼ ਨਹੀਂ ਦੇ ਸਕਦੀ। ਉਸ 'ਤੇ ਇੱਥੋਂ ਤੱਕ ਪਾਬੰਦੀ ਲਗਾਈ ਗਈ ਕਿ ਉਹ ਆਪਣੇ ਪੁੱਤਰ ਦਲੀਪ ਸਿੰਘ ਨੂੰ ਵੀ ਕੋਈ ਖ਼ਤ-ਪੱਤਰ ਨਹੀਂ ਲਿਖ ਸਕਦੀ। ਅੰਗਰੇਜ਼ ਉਸ ਨੂੰ ਇਹ ਅਹਿਸਾਸ ਕਰਵਾਉਣਾ ਚਾਹੁੰਦੇ ਸਨ ਕਿ ਉਹ ਹੁਣ ਕੁਝ ਵੀ ਨਹੀਂ ਕਰ ਸਕਦੀ। ਉਹ ਅੰਗਰੇਜ਼ਾਂ ਦੇ ਰਹਿਮ 'ਤੇ ਜਿਉ ਰਹੀ ਹੈ। ਉਹ ਰਾਣੀ ਦੇ ਸਵੈਮਾਨ ਨੂੰ ਤੋੜਨਾ ਚਾਹੁੰਦੇ ਸਨ, ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਜਿੰਦਾਂ ਪੰਜਾਬ ਦੀ ਸ਼ੇਰਨੀ ਹੈ। ਉਹ ਮਰ ਸਕਦੀ ਹੈ, ਪਰ ਟੁੱਟ ਨਹੀਂ ਸਕਦੀ। ਰਾਣੀ ਜਿੰਦਾਂ ਨੇ ਸ਼ੇਖੂਪੁਰੇ ਦੇ ਕਿਲ੍ਹੇ ਵਿੱਚ ਰੈਜ਼ੀਡੈਂਟ ਹੈਨਰੀ ਲਾਰੈਂਸ ਨੂੰ ਬੜੀਆਂ ਸਖ਼ਤ ਅਤੇ ਦਰਦਮਈ ਚਿੱਠੀਆਂ ਲਿਖੀਆਂ। ਇਹ ਚਿੱਠੀਆਂ ਦੋ ਹਨ। ਪਹਿਲੀ ਪੰਜਾਬੀ ਜ਼ਬਾਨ ਵਿੱਚ ਹੈ, ਪਰ ਦੂਜੀ ਹਿੰਦੁਸਤਾਨੀ ਭਾਸ਼ਾ 'ਚ ਹੈ। ਜਾਪਦਾ ਹੈ ਇਹ ਦੂਜੀ ਚਿੱਠੀ ਮਹਾਰਾਣੀ ਦੁਆਰਾ ਲਿਖੀ ਹੋਈ ਅਸਲੀ ਚਿੱਠੀ ਨਹੀਂ, ਸਗੋਂ ਉਸ ਦਾ ਉਰਦੂ ਉਲੱਥਾ ਹੈ। ਪਹਿਲੀ ਚਿੱਠੀ ਸ਼ੇਖੂਪੁਰ ਪਹੁੰਚਣੇ ਤੋਂ ਕੁਝ ਦਿਨ ਬਾਅਦ ਹੀ ਲਿਖੀ ਗਈ ਜਾਪਦੀ ਹੈ। ਇਸ ਵਿੱਚ ਆਪਣੇ ਸ਼ੇਖੂਪੁਰੇ ਪੁੱਜ ਜਾਣ ਦੀ ਗੱਲ ਕੀਤੀ ਗਈ ਹੈ। ਸਮਾਨ ਸੰਭਾਲ ਕੇ ਭੇਜਣ ਲਈ ਕਿਹਾ ਗਿਆ ਹੈ। ਰੜਕਵੇਂ ਸ਼ਬਦਾਂ 'ਚ ਕਿਹਾ ਹੈ ਕਿ ਉਹ ਜਿਵੇਂ ਸੰਮਣ ਬੁਰਜ 'ਚ ਪਾਬੰਦੀਆਂ ਹੇਠ ਰਹਿ ਰਹੀ ਸੀ, ਉਵੇਂ ਹੀ ਸ਼ੇਖੂਪੁਰੇ ਵਿੱਚ ਵੀ ਪਾਬੰਦੀਆਂ ਹੇਠ ਹੈ। ਬਿਨਾਂ ਗੱਲ ਪੁੱਤਰ ਨੂੰ ਵਿਛੋੜਨ ਲਈ ਲਾਰੈਂਸ ਨੂੰ ਲਾਹਨਤਾਂ ਪਾਈਆਂ ਗਈਆਂ ਹਨ। ਜਿੰਦਾਂ ਨੇ ਚਿੱਠੀ ਵਿੱਚ ਲਾਰੈਂਸ ਨੂੰ ਕਿਹਾ ਹੈ ਕਿ ਉਸ ਨੇ ਸੰਮਣ ਬੁਰਜ ਵਿੱਚ ਇੱਕ ਤਰ੍ਹਾਂ ਨਾਲ ਉਸ ਨੂੰ ਕੈਦ ਤਾਂ ਕਰ ਹੀ ਲਿਆ ਸੀ, ਉਸ ਦੀਆਂ ਟਹਿਲਣਾਂ ਨੂੰ ਕੱਢ ਹੀ ਦਿੱਤਾ ਸੀ, ਉੱਥੇ ਹੀ ਕੈਦ ਕਰੀ ਰੱਖਦੇ, ਪੁੱਤਰ ਤੋਂ ਵਿਛੋੜਾ ਕਿਉਂ ਪਾਇਆ? ਇਹ ਵਿਛੋੜਾ ਉਸ ਤੋਂ ਸਹਿਆ ਨਹੀਂ ਜਾਂਦਾ। ਪੁੱਤਰ ਤੋਂ ਦੂਰ ਕਰਨ ਨਾਲੋਂ ਤਾਂ ਉਸ ਨੂੰ ਮਾਰ ਦੇਣਾ ਸੀ। ਉਸਨੇ ਚਿੱਠੀ 'ਚ ਲਿਖਿਆ ਕਿ ਉਸ ਦਾ ਬਾਲਕ ਹਾਲੇ ਛੋਟੀ ਉਮਰ ਦਾ ਹੈ, ਉਸ ਕੋਲ ਦੇਖਭਾਲ ਲਈ ਉਸ ਦੇ ਪਰਿਵਾਰ ਦਾ ਕੋਈ ਜੀਅ ਨਹੀਂ। ਉਸਨੇ ਲਾਰੈਂਸ ਨੂੰ ਇੱਥੋਂ ਤੱਕ ਸੁਝਾਅ ਦਿੱਤਾ ਕਿ ਜੇਕਰ ਉਹਨਾਂ ਨੂੰ ਜਿੰਦਾਂ ਦੇ ਲਾਹੌਰ ਰਹਿਣ 'ਤੇ ਕੋਈ ਇਤਰਾਜ਼ ਹੈ ਤਾਂ ਉਹ ਸ਼ੇਖੂਪੁਰੇ ਵਿੱਚ ਹੀ ਰਹਿਣ ਲਈ ਤਿਆਰ ਹੈ, ਬਸ ਉਸ ਦੇ ਪੁੱਤਰ ਨੂੰ ਉਸ ਕੋਲ ਸ਼ੇਖੂਪੁਰ ਰਹਿਣ ਦੀ ਆਗਿਆ ਦਿੱਤੀ ਜਾਵੇ।
ਜਿਸ ਦਿਨ ਦਰਬਾਰ ਕਰਨਾ ਹੋਵੇਗਾ, ਉਸ ਦਿਨ ਉਹ ਦਲੀਪ ਸਿੰਘ ਨੂੰ ਲਾਹੌਰ ਭੇਜ ਦਿਆ ਕਰੇਗੀ। ਲਾਰੈਂਸ ਉੱਪਰ ਇਸ ਚਿੱਠੀ ਦਾ ਕੋਈ ਅਸਰ ਨਾ ਹੋਇਆ। ਉਸ ਨੇ ਮਾਂ ਦੇ ਦਰਦ ਨੂੰ ਭੋਰਾ ਵੀ ਨਾ ਮਹਿਸੂਸ ਕੀਤਾ। ਉਹ ਪੱਥਰ ਦਿਲ ਸੀ ਤੇ ਰਾਣੀ ਨੂੰ ਦੇਖ ਕੇ ਖੁਸ਼ ਹੋ ਰਿਹਾ ਸੀ। ਉਸ ਨੇ ਸਿਰਫ਼ ਛੋਟਾ ਜਿਹਾ ਰੁੱਕਾ ਉੱਤਰ ਵਜੋਂ ਭੇਜਿਆ, ਜਿਸ ਵਿੱਚ ਕੁਝ ਹਦਾਇਤਾਂ ਦਿੱਤੀਆਂ ਸਨ ਤੇ ਇੱਕ ਸਤਰ 'ਚ ਸਿਰਫ਼ ਇਹ ਲਿਖਿਆ ਸੀ ਕਿ ਦਲੀਪ ਸਿੰਘ ਮਾਂ ਨਾਲੋਂ ਵੱਖ ਰਹਿ ਕੇ ਬਹੁਤ ਖੁਸ਼ ਹੈ। ਇਹ ਸਤਰ ਇੱਕ ਮਾਂ ਦੇ ਜ਼ਖ਼ਮਾਂ 'ਤੇ ਨਮਕ ਪਾਉਣ ਵਾਂਗ ਸੀ। ਜਿੰਦਾਂ ਨੇ ਲਾਰੈਂਸ ਦੇ ਰੁੱਕੇ ਦੇ ਜਵਾਬ ਵਿੱਚ ਇੱਕ ਹੋਰ ਚਿੱਠੀ ਲਿਖੀ, ਜੋ ਹਿੰਦੁਸਤਾਨੀ ਭਾਸ਼ਾ 'ਚ ਅਨੁਵਾਦਿਤ ਹੈ, ਕਿਉਂਕਿ ਇਹ ਬੋਲੀ ਮਹਾਰਾਣੀ ਦੀ ਪਹਿਲੀ ਚਿੱਠੀ ਵਾਲੀ ਪੰਜਾਬੀ ਨਹੀਂ, ਸਗੋਂ ਹਿੰਦੀ ਪ੍ਰਭਾਵ ਵਾਲੀ ਹੈ। ਇਹ 30 ਅਗਸਤ 1847 ਨੂੰ ਲਿਖੀ ਜਾਪਦੀ ਹੈ। ਇਸ ਚਿੱਠੀ ਵਿੱਚ ਮਹਾਰਾਣੀ ਜਿੰਦਾਂ ਨੇ ਵਿਅੰਗ ਨਾਲ ਲਿਖਿਆ ਹੈ ਕਿ ਲਾਰੈਂਸ ਨੇ ਆਪਣੇ ਰੁੱਕੇ 'ਚ ਲਿਖਿਆ ਹੈ ਕਿ ਮਹਾਰਾਜਾ ਦਲੀਪ ਸਿੰਘ ਆਪਣੀ ਮਾਂ ਤੋਂ ਦੂਰ ਰਹਿ ਕੇ ਖੁਸ਼ ਹੈ। ਜਦੋਂ ਤੋਂ ਉਹ ਲਾਹੌਰੋਂ ਸ਼ੇਖੂਪੁਰ ਆਈ ਹੈ, ਪਹਿਲੀ ਵਾਰ ਉਸ ਨੇ ਦਲੀਪ ਸਿੰਘ ਦੀ ਖੁਸ਼ੀ ਦੀ ਖ਼ਬਰ ਸੁਣੀ ਹੈ। ਪਰ ਉਹਦਾ ਦਿਲ ਗਵਾਹੀ ਨਹੀਂ ਭਰਦਾ ਕਿ ਮਹਾਰਾਜਾ ਸੱਚਮੁੱਚ ਖੁਸ਼ ਹੈ। ਜਿਸ ਬੱਚੇ ਦੀ ਮਾਂ ਵਿਛੜ ਗਈ ਹੋਵੇ, ਉਹ ਖੁਸ਼ ਕਿਵੇਂ ਹੋ ਸਕਦਾ ਹੈ? ਜਦੋਂ ਤੁਸੀਂ ਮੇਰੇ ਰੋਂਦੇ ਹੋਏ ਪੁੱਤਰ ਨੂੰ ਮੈਥੋਂ ਦੂਰ ਲੈ ਗਏ ਸੀ ਤੇ ਉਹਦੀ ਗ਼ੈਰ-ਹਾਜ਼ਰੀ ਵਿੱਚ ਮੈਨੂੰ ਲਾਹੌਰੋਂ ਕੱਢ ਦਿੱਤਾ ਸੀ, ਉਦੋਂ ਤੁਹਾਨੂੰ ਰਤਾ ਵੀ ਦਰੇਗ ਨਹੀਂ ਆਇਆ ਕਿ ਇਹ ਮਾਂ ਬਿਨਾਂ ਕਿਵੇਂ ਸਾਰੇਗਾ। ਤੁਸਾਂ ਨਮਕ ਹਰਾਮੀਆਂ ਦੇ ਆਖਣ 'ਤੇ ਮੈਨੂੰ ਦੇਸ਼ ਨਿਕਾਲਾ ਦੇ ਦਿੱਤਾ। ਜੋ ਤੁਸਾਂ ਮੇਰੇ ਨਾਲ ਕੀਤਾ ਹੈ, ਉਹ ਤਾਂ ਕਿਸੇ ਖੂਨੀ ਨਾਲ ਵੀ ਨਹੀਂ ਕੀਤਾ ਜਾਂਦਾ। ਮੈਂ ਤਾਂ ਸਭ ਕੁਝ ਛੱਡ ਦਿੱਤਾ ਸੀ ਫ਼ਕੀਰਾਂ ਵਾਂਗ। ਤੁਸਾਂ ਖ਼ਰਚਾ ਵੀ ਨਹੀਂ ਦਿੱਤਾ। ਮੈਂ ਪੈਸੇ ਪੱਖੋਂ ਬਹੁਤ ਤੰਗ ਹਾਂ। ਸਮਾਨ ਵੀ ਮੈਨੂੰ ਅੱਧਾ ਹੀ ਮਿਲਿਆ ਹੈ। ਨਾਲੇ ਮੈਨੂੰ ਖ਼ਰਚੇ ਲਈ ਪੈਸੇ ਭੇਜੋ। ਇਸ ਚਿੱਠੀ ਦੀ ਭਾਸ਼ਾ ਤੋਂ ਅੰਗਰੇਜ਼ਾਂ ਦੁਆਰਾ ਰਾਣੀ ਨਾਲ ਕੀਤੇ ਗਏ ਧੱਕੇ ਤੇ ਉਸ ਦੀ ਆਰਥਿਕ ਮੰਦਹਾਲੀ ਦਾ ਪੂਰਾ ਸਪੱਸ਼ਟ ਹੋ ਜਾਂਦਾ ਹੈ। ਚਿੱਠੀ ਤੋਂ ਪਤਾ ਲੱਗਦਾ ਹੈ ਕਿ ਉਸ ਦੇ ਮਨ ਵਿੱਚ ਅੰਗਰੇਜ਼ਾਂ ਦੇ ਖ਼ਿਲਾਫ਼ ਕਿੰਨੀ ਅੱਗ ਸੀ ਤੇ ਇਹ ਵੀ ਪਤਾ ਲੱਗਦਾ ਹੈ ਕਿ ਰਾਣੀ ਅੰਗਰੇਜ਼ਾਂ ਦੀਆਂ ਵਧੀਕੀਆਂ ਅੱਗੇ ਨਾ ਤਾਂ ਝੁਕੀ ਹੈ ਤੇ ਨਾ ਹੀ ਟੁੱਟੀ ਹੈ, ਸਗੋਂ ਇਸ ਹਾਲਤ ਵਿੱਚ ਵੀ ਉਹ ਆਪਣੇ ਦੁਸ਼ਮਣਾਂ ਨੂੰ ਖਰੀਆਂ-ਖਰੀਆਂ ਸੁਣਾਉਣ ਦੀ ਜੁਰਅਤ ਰੱਖਦੀ ਹੈ। ਇਹ ਚਿੱਠੀ ਪੜ੍ਹ ਕੇ ਲਾਰੈਂਸ ਦੇ ਸੱਤੀ ਕੱਪੜੀ ਅੱਗ ਲੱਗ ਗਈ ਸੀ। ਉਹ ਮਹਾਰਾਣੀ ਦੀ ਬੇਬਾਕ ਦਲੇਰੀ 'ਤੇ ਹੈਰਾਨ ਸੀ। ਉਸ ਨੇ ਪਾਬੰਦੀਆਂ ਹੋਰ ਵਧਾ ਦਿੱਤੀਆਂ, ਚਿੱਠੀ-ਪੱਤਰ ਭੇਜਣ ਉੱਪਰ ਵੀ ਰੋਕ ਲਗਾ ਦਿੱਤੀ। 1848 ਦੇ ਆਰੰਭ ਵਿੱਚ ਗਵਰਨਰ ਜਨਰਲ ਲਾਰਡ ਹਾਰਡਿੰਗ ਅਤੇ ਪੰਜਾਬ ਦਾ ਰੈਜ਼ੀਡੈਂਟ ਹੈਨਰੀ ਲਾਰੈਂਸ ਦੋਵੇਂ ਹੀ ਬਦਲ ਗਏ। ਲਾਰਡ ਡਲਹੌਜ਼ੀ ਨਵਾਂ ਗਵਰਨਰ ਜਨਰਲ ਬਣ ਗਿਆ ਅਤੇ ਫਰੈਡਰਿਕ ਕਰੀ ਲਾਹੌਰ ਦਾ ਨਵਾਂ ਰੈਜ਼ੀਡੈਂਟ ਬਣ ਕੇ ਆ ਗਿਆ। ਇਹ ਦੋਵੇਂ ਪਹਿਲੇ ਦੋਵਾਂ ਨਾਲੋਂ ਵੀ ਖ਼ਤਰਨਾਕ ਸਨ ਤੇ ਰਾਣੀ ਦੇ ਵਧੇਰੇ ਵਿਰੁੱਧ ਸਨ। ਡਲਹੌਜ਼ੀ ਤਾਂ ਮਨ ਵਿੱਚ ਇਹੋ ਧਾਰੀ ਫਿਰਦਾ ਸੀ ਕਿ ਜਿੰਦਾਂ ਨੂੰ ਸ਼ੇਖੂਪੁਰੇ ਦੇ ਕਿਲ੍ਹੇ ਵਿੱਚ ਵੀ ਨਹੀਂ ਰਹਿਣ ਦੇਣਾ। ਜਿੰਨਾ ਵੀ ਛੇਤੀ ਹੋ ਸਕੇ ਇਸ ਨੂੰ ਦੇਸ਼ ਨਿਕਾਲਾ ਦੇ ਦੇਣਾ ਹੈ। ਦੋਵੇਂ ਸ਼ਸਤਰ ਅੰਗਰੇਜ਼ ਵੱਲੋਂ ਕੋਈ ਬਹਾਨਾ ਲੱਭਣ ਲੱਗੇ, ਜਿਸ ਦੀ ਆੜ ਵਿੱਚ ਮਹਾਰਾਣੀ ਜਿੰਦਾਂ ਨੂੰ ਪੰਜਾਬ ਤੋਂ ਬਾਹਰ ਕੱਢ ਦਿੱਤਾ ਜਾਵੇ।
ਕਰੀ ਨੇ ਜਿੰਦਾਂ 'ਤੇ ਇਲਜ਼ਾਮ ਲਗਾਇਆ ਕਿ ਉਹਨੇ ਇੱਕ ਨੌਕਰਾਣੀ ਨੂੰ ਆਪਣਾ ਕੋਈ ਕੰਨਾਂ ਦਾ ਗਹਿਣਾ ਇਨਾਮ ਵਜੋਂ ਦਿੱਤਾ। ਉਹਨੇ ਜਿੰਦਾਂ ਨੂੰ ਕਿਹਾ ਕਿ ਉਹ ਖ਼ਾਸ ਨੌਕਰਾਣੀਆਂ ਤੋਂ ਇਲਾਵਾ ਕਿਸੇ ਨਾਲ ਗੱਲ ਨਹੀਂ ਕਰ ਸਕਦੀ। ਉਸ ਨੂੰ ਆਪਣੀ ਮਰਜ਼ੀ ਦਾ ਭੋਜਨ ਖਾਣ ਦੀ ਵੀ ਆਗਿਆ ਨਹੀਂ ਸੀ। ਉਸ ਦੀ ਕੈਦ ਡਾਕੂਆਂ ਤੇ ਕਾਤਲਾਂ ਦੀ ਕੈਦ ਨਾਲੋਂ ਵੀ ਸਖ਼ਤ ਸੀ। ਰਾਣੀ ਨੇ ਇਸ ਭੈੜੇ ਸਲੂਕ ਦੇ ਖ਼ਿਲਾਫ਼ ਆਪਣੇ ਵਕੀਲ ਸਰਦਾਰ ਜੀਵਨ ਸਿੰਘ ਨੂੰ ਚਾਰਾਜੋਈ ਕਰਨ ਲਈ ਕਲਕੱਤੇ ਗਵਰਨਰ ਜਨਰਲ ਲਾਰਡ ਡਲਹੌਜ਼ੀ ਕੋਲ ਭੇਜਿਆ। ਉਸ ਨੇ ਬੇਨਤੀ ਕੀਤੀ ਕਿ ਮਹਾਰਾਣੀ ਵਿਰੁੱਧ ਜੇ ਕੋਈ ਦੋਸ਼ ਹੈ ਤਾਂ ਮੁਕੱਦਮਾ ਚਲਾ ਕੇ ਸਾਬਤ ਕੀਤਾ ਜਾਏ। ਉਸ ਨੂੰ ਆਪਣੇ ਪੁੱਤਰ ਨੂੰ ਮਿਲਣ ਦੀ ਖੁੱਲ੍ਹ ਦਿੱਤੀ ਜਾਏ। ਡਲਹੌਜ਼ੀ ਪਹਿਲਾਂ ਹੀ ਜਿੰਦਾਂ ਦੇ ਸਖ਼ਤ ਖ਼ਿਲਾਫ਼ ਸੀ। ਸ਼ੇਖੂਪੁਰੇ ਦੇ ਕਿਲ੍ਹੇ ਵਿੱਚ ਸਹੂਲਤਾਂ ਦੇਣ ਦੀ ਥਾਂ ਉਹ ਤਾਂ ਮਹਾਰਾਣੀ ਨੂੰ ਦੇਸ਼ ਨਿਕਾਲਾ ਦੇ ਕੇ ਪੰਜਾਬ 'ਚੋਂ ਬਾਹਰ ਕੱਢਣ ਦੀਆਂ ਸਕੀਮਾਂ ਸੋਚ ਰਿਹਾ ਸੀ। ਉਸ ਨੇ ਸਰਦਾਰ ਜੀਵਨ ਸਿੰਘ ਨੂੰ ਮਹਾਰਾਣੀ ਦਾ ਵਕੀਲ ਮੰਨਣ ਤੋਂ ਹੀ ਇਨਕਾਰ ਕਰ ਦਿੱਤਾ। ਉਸ ਨੇ ਹੁਕਮ ਦਿੱਤਾ ਕਿ ਮਹਾਰਾਣੀ ਨੇ ਜੋ ਕੁਝ ਕਹਿਣਾ ਹੈ, ਪੰਜਾਬ ਦੇ ਰੈਜ਼ੀਡੈਂਟ ਰਾਹੀਂ ਕਹੇ, ਯਾਨੀ ਜਿਸ ਖ਼ਿਲਾਫ਼ ਸ਼ਿਕਾਇਤ ਕਰਨੀ ਹੈ, ਉਸੇ ਦੇ ਮਾਰਫ਼ਤ ਕੀਤੀ ਜਾਵੇ। ਜੀਵਨ ਸਿੰਘ ਨੇ ਫੇਰ ਬੇਨਤੀ ਕੀਤੀ ਕਿ ਮਹਾਰਾਣੀ ਅੰਗਰੇਜ਼ਾਂ ਦੇ ਮਿੱਤਰ ਰਣਜੀਤ ਸਿੰਘ ਦੀ ਪਤਨੀ ਹੈ ਅਤੇ ਉਸ ਦਲੀਪ ਸਿੰਘ ਦੀ ਮਾਂ ਹੈ, ਜਿਸ ਨੂੰ ਤੁਸੀਂ ਆਪਣਾ ਪੁੱਤਰ ਸਮਝਦੇ ਹੋ। ਇਹ ਸੁਣ ਕੇ ਡਲਹੌਜ਼ੀ ਹੋਰ ਭੜਕ ਗਿਆ। ਉਸ ਨੇ ਕਿਹਾ ਕਿ ਮਹਾਰਾਣੀ ਜਿੰਦਾਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਪਤਨੀ ਤੇ ਮਹਾਰਾਜਾ ਦਲੀਪ ਸਿੰਘ ਦੀ ਮਾਂ ਹੋਣ ਦੇ ਨਾਤੇ ਬੇਨਤੀ ਕੀਤੀ ਹੈ, ਇਸ ਲਈ ਉਹ ਸਾਥੋਂ ਕਿਸੇ ਹਮਦਰਦੀ ਦੀ ਝਾਕ ਨਾ ਰੱਖੇ। ਆਖ਼ਰ ਅੰਗਰੇਜ਼ਾਂ ਨੂੰ ਪੰਜਾਬ ਵਿੱਚੋਂ ਜਿੰਦਾਂ ਨੂੰ ਕੱਢਣ ਦਾ ਬਹਾਨਾ ਮਿਲ ਹੀ ਗਿਆ। ਅਪ੍ਰੈਲ 1848 ਵਿੱਚ ਮੁਲਤਾਨ ਵਿੱਚ ਬਗਾਵਤ ਹੋ ਗਈ। ਮੁਲਤਾਨ ਦੇ ਹਾਕਮ ਮੂਲ ਰਾਜ ਨੇ ਅਸਤੀਫ਼ਾ ਦੇ ਦਿੱਤਾ ਅਤੇ ਅੰਗਰੇਜ਼ ਮੁਲਤਾਨ ਦਾ ਕਬਜ਼ਾ ਲੈਣ ਗਏ ਸਨ। ਅੰਗਰੇਜ਼ਾਂ ਨੇ ਮੁਲਤਾਨ ਦੀ ਫ਼ੌਜ ਨੂੰ ਇੰਨਾ ਦਬਾ ਕੇ ਰੱਖਿਆ ਸੀ ਤੇ ਵੱਡੀ ਗਿਣਤੀ 'ਚ ਫ਼ੌਜੀਆਂ ਦੇ ਨਾਮ ਕੱਟ ਕੇ ਉਹਨਾਂ ਨੂੰ ਘਰੋਂ-ਘਰੀਂ ਤੋਰ ਦਿੱਤਾ ਸੀ ਕਿ ਉਹ ਅੰਗਰੇਜ਼ਾਂ ਨੂੰ ਸਬਕ ਸਿਖਾਉਣ ਦਾ ਮੌਕਾ ਲੱਭਦੇ ਰਹੇ। ਮੁਲਤਾਨ ਦੇ ਕਿਲ੍ਹੇ ਵਿੱਚ ਜਦੋਂ ਅੰਗਰੇਜ਼ ਅਫ਼ਸਰ ਪੁੱਜੇ ਤਾਂ ਇੱਕ ਸਾਬਕਾ ਫ਼ੌਜੀ ਅਫ਼ਸਰ ਨੇ ਆਪਣੇ ਸਾਥੀਆਂ ਨਾਲ ਅੰਗਰੇਜ਼ ਟੁਕੜੀ 'ਤੇ ਹਮਲਾ ਕਰ ਦਿੱਤਾ ਤੇ ਦੋ ਅੰਗਰੇਜ਼ ਅਫ਼ਸਰਾਂ ਐਗਨਿਊ ਅਤੇ ਐਂਡਰਸਨ ਨੂੰ ਜ਼ਖ਼ਮੀ ਕਰ ਦਿੱਤਾ। ਜ਼ਖ਼ਮੀਆਂ ਨੂੰ ਇੱਕ ਮਸਜਿਦ 'ਚ ਲਿਆਂਦਾ ਗਿਆ, ਜਿੱਥੇ ਅੰਗਰੇਜ਼ੀ ਗੋਲੀ ਨਾਲ ਇੱਕ ਮੁਲਤਾਨੀ ਲੜਕਾ ਮਾਰਿਆ ਗਿਆ। ਸ਼ਹਿਰ ਦੇ ਲੋਕ ਪਹਿਲਾਂ ਹੀ ਦੀਵਾਨ ਮੂਲ ਰਾਜ ਨੂੰ ਗੱਦੀਓਂ ਲਾਹੁਣ ਅਤੇ ਮੁਲਤਾਨ ਉੱਪਰ ਕਬਜ਼ਾ ਜਮਾਉਣ ਕਾਰਨ ਅੰਗਰੇਜ਼ਾਂ ਤੋਂ ਔਖੇ ਸਨ। ਸ਼ਹਿਰ ਦੇ ਆਮ ਲੋਕ ਵੀ ਪੰਜਾਬੀ ਫ਼ੌਜੀਆਂ ਦੀ ਇਸ ਬਗਾਵਤ ਵਿੱਚ ਸ਼ਾਮਲ ਹੋ ਗਏ। ਲੋਕਾਂ ਦਾ ਰਾਅ ਵੇਖਦਿਆਂ ਮੂਲ ਰਾਜ ਵੀ ਇਸ ਬਗਾਵਤ ਵਿੱਚ ਸ਼ਾਮਲ ਹੋ ਗਿਆ। ਅੰਗਰੇਜ਼ ਅਫ਼ਸਰਾਂ ਦੇ ਸਿਰ ਕੱਟ ਕੇ ਅੰਗਰੇਜ਼ਾਂ ਕੋਲ ਲਾਹੌਰ ਭੇਜ ਦਿੱਤੇ ਗਏ। ਅੰਗਰੇਜ਼ਾਂ ਨੂੰ ਰਾਣੀ ਦੇ ਖ਼ਿਲਾਫ਼ ਕਾਰਵਾਈ ਕਰਨ ਦਾ ਮੌਕਾ ਮਿਲ ਗਿਆ। ਕਾਹਨ ਸਿੰਘ ਅਤੇ ਮਹਾਰਾਣੀ ਦੇ ਵਕੀਲ ਗੰਗਾ ਰਾਮ ਨੂੰ ਰੈਜ਼ੀਡੈਂਟ ਵਿਰੁੱਧ ਸਾਜ਼ਿਸ਼ ਰਚਣ ਦੇ ਇਲਜ਼ਾਮ ਹੇਠ ਫਾਂਸੀ ਦੇ ਦਿੱਤੀ ਗਈ। ਸਾਰੀ ਸਾਜ਼ਿਸ਼ ਰਚਣ ਦਾ ਇਲਜ਼ਾਮ ਜਿੰਦਾਂ 'ਤੇ ਲਾਇਆ ਗਿਆ, ਪਰ ਕਾਫ਼ੀ ਯਤਨ ਕਰਨ ਦੇ ਬਾਵਜੂਦ ਅੰਗਰੇਜ਼ਾਂ ਨੂੰ ਇਸ ਦਾ ਕੋਈ ਸਬੂਤ ਨਾ ਮਿਲਿਆ। ਰੈਜ਼ੀਡੈਂਟ ਫਰੈਡਰਿਕ ਕਰੀ ਨੇ ਗਵਰਨਰ ਜਨਰਲ ਡਲਹੌਜ਼ੀ ਨੂੰ ਦੱਸਿਆ ਕਿ ਸਬੂਤ ਤਾਂ ਕੋਈ ਨਹੀਂ ਮਿਲਿਆ, ਪਰ ਸ਼ੱਕ ਜ਼ਰੂਰ ਹੈ ਕਿ ਮੁਲਤਾਨ ਦਾ ਖ਼ੂਨ-ਖ਼ਰਾਬਾ ਮਹਾਰਾਣੀ ਦੇ ਇਸ਼ਾਰੇ 'ਤੇ ਹੋਇਆ। ਇਹ ਗੱਲ ਪੱਕੀ ਹੈ ਕਿ ਇਸ ਵੇਲੇ ਦੀਵਾਨ ਮੂਲ ਰਾਜ, ਸਾਰੀ ਸਿੱਖ ਫ਼ੌਜ ਅਤੇ ਪੰਜਾਬ ਦੇ ਲੋਕ ਬਗਾਵਤ ਦੇ ਇਸ਼ਾਰੇ ਲਈ ਮਹਾਰਾਣੀ ਵੱਲ ਝਾਕ ਰਹੇ ਹਨ।
ਇਸ ਲਈ ਮਹਾਰਾਣੀ ਨੂੰ ਪੰਜਾਬੋਂ ਬਾਹਰ ਭੇਜ ਦੇਣਾ ਹੀ ਉਚਿਤ ਰਹੇਗਾ। ਡਲਹੌਜ਼ੀ ਵੀ ਇਹੋ ਚਾਹੁੰਦਾ ਸੀ। ਆਖ਼ਰ ਬਿਨਾਂ ਕਿਸੇ ਦੋਸ਼ ਦੇ ਸਾਬਤ ਹੋਏ, ਸਿਰਫ਼ ਸਿਆਸੀ ਤੌਰ 'ਤੇ ਖ਼ਤਰਨਾਕ ਐਲਾਨ ਕੇ ਮਹਾਰਾਣੀ ਜਿੰਦਾਂ ਨੂੰ ਦੇਸ਼ ਨਿਕਾਲਾ ਦੇਣ ਦਾ ਫ਼ਰਮਾਨ ਜਾਰੀ ਕਰ ਦਿੱਤਾ ਗਿਆ। ਫ਼ਰਮਾਨ 'ਤੇ ਲਿਖਿਆ ਸੀ। ਮਹਾਰਾਣੀ ਨੂੰ ਬਨਾਰਸ ਭੇਜਣ ਦਾ ਹੁਕਮ ਦੇ ਦਿੱਤਾ ਜਾਂਦਾ ਹੈ, ਕਿਉਂਕਿ ਮਹਾਰਾਣੀ ਉੱਪਰ ਪੰਜਾਬ ਸਰਕਾਰ ਅਤੇ ਰੈਜ਼ੀਡੈਂਟ ਵਿਰੁੱਧ ਇੱਕ ਵੱਡੀ ਸਾਜ਼ਿਸ਼ ਰਚਣ ਦਾ ਇਲਜ਼ਾਮ ਹੈ। ਮਹਾਰਾਣੀ ਦਾ ਪੰਜਾਬ 'ਚ ਰਹਿਣਾ ਸਰਕਾਰ ਲਈ ਖ਼ਤਰਨਾਕ ਹੋ ਸਕਦਾ ਹੈ। ਉਹਨਾਂ ਨੂੰ ਬਨਾਰਸ ਭੇਜਿਆ ਜਾ ਰਿਹਾ ਹੈ ਤਾਂ ਕਿ ਉਹ ਬਾਕੀ ਦੀ ਜ਼ਿੰਦਗੀ ਭਜਨ ਬੰਦਗੀ ਕਰਕੇ ਚੈਨ ਨਾਲ ਗੁਜ਼ਾਰ ਸਕਣ। ਜੇ ਉਹ ਉੱਥੇ ਵੀ ਕੋਈ ਸਾਜ਼ਿਸ਼ ਰਚਣਗੇ ਤਾਂ ਉਹਨਾਂ ਨੂੰ ਕਰੜੀ ਸਜ਼ਾ ਭੁਗਤਣੀ ਪਵੇਗੀ। ਇਹ ਫ਼ਰਮਾਨ ਮਹਾਰਾਣੀ ਕੋਲ ਸ਼ੇਖੂਪੁਰੇ 15 ਮਈ ਦੀ ਸ਼ਾਮ ਨੂੰ ਪੁੱਜਾ। ਦੁੱਖ ਦੀ ਗੱਲ ਤਾਂ ਇਹ ਸੀ ਕਿ ਇਹ ਫ਼ਰਮਾਨ ਉਸ ਦੇ ਆਪਣੇ ਪੁੱਤਰ ਮਹਾਰਾਜਾ ਦਲੀਪ ਸਿੰਘ ਦੇ ਦਸਤਖ਼ਤਾਂ ਅਤੇ ਮੋਹਰ ਅਧੀਨ ਜਾਰੀ ਕਰਵਾਇਆ ਗਿਆ ਸੀ। ਉਸ ਅਭੋਲ ਬਾਲਕ ਨੂੰ ਕੀ ਪਤਾ ਸੀ ਕਿ ਸ਼ਾਤਰ ਅੰਗਰੇਜ਼ ਜਿਸ ਕਾਗਜ਼ ਉੱਪਰ ਉਸ ਤੋਂ ਦਸਤਖ਼ਤ ਕਰਵਾ ਰਹੇ ਹਨ, ਉਹ ਉਸ ਦੀ ਮਾਂ ਦੇ ਦੇਸ਼ ਨਿਕਾਲੇ ਦਾ ਫ਼ਰਮਾਨ ਹੈ ਤੇ ਇਹ ਫ਼ਰਮਾਨ ਉਸ ਦੀ ਮਾਂ ਨੂੰ ਆਪਣੀ ਜਨਮ ਭੂਮੀ, ਆਪਣੀ ਕਰਮ ਭੂਮੀ ਤੇ ਆਪਣੇ ਪਿਆਰੇ ਪੰਜਾਬ ਦੀ ਮਿੱਟੀ ਨਾਲੋਂ ਸਦਾ ਸਦਾ ਲਈ ਤੋੜ ਦੇਵੇਗਾ। 16 ਮਈ 1848 ਨੂੰ ਮਹਾਰਾਣੀ ਜਿੰਦਾਂ ਨੂੰ ਕੈਪਟਨ ਲਿਮਸਟਨ ਅਤੇ ਲੈਫਟੀਨੈਂਟ ਹਡਸਨ ਦੀ ਨਿਗਰਾਨੀ ਹੇਠ ਪਹਿਲਾਂ ਫਿਰੋਜ਼ਪੁਰ ਤੇ ਉੱਥੋਂ ਬਨਾਰਸ ਭੇਜ ਦਿੱਤਾ ਗਿਆ। ਉਸ ਦੇ ਛੋਟੇ ਭਰਾ ਹੀਰਾ ਸਿੰਘ ਅਤੇ ਫ਼ਕੀਰ ਨੂਰੁੱਦੀਨ ਨੂੰ ਵੀ ਪੰਜਾਬ ਛੱਡ ਕੇ ਬਨਾਰਸ ਜਾਣ ਦਾ ਹੁਕਮ ਹੋ ਗਿਆ। ਧੰਨਵਾਦ, ਸ਼ੁਕਰੀਆ। ਇਸੇ ਲੜੀ ਨੂੰ ਜਾਰੀ ਰੱਖਦੇ ਹਾਂ, ਕੱਲ੍ਹ ਅਗਲਾ ਭਾਗ ਪੇਸ਼ ਕਰਾਂਗੇ। ਤਦ ਤੱਕ ਲਈ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।